ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ ਤੇ ਹੁਣ 5:30 ਵਜੇ ਦਾ ਟਾਈਮ ਹੋ ਚੁੱਕਿਆ ਏ ਤੇ ਅੱਜ ਆਪਾਂ ਸ਼ਾਮ ਦਾ ਵਲੌਗ ਬਣਾ ਰਹੇ ਹਾਂ। ਸ਼ੁਰੂਆਤ ਕਰ ਰਹੇ ਹਾਂ ਸ਼ਾਮ ਦੇ ਵਲੌਗ ਤੋਂ, ਸ਼ਾਮ ਦੇ ਟਾਈਮ ਤੋਂ। ਮੈਂ ਹੁਣ ਲੱਗਾ ਏ ਆਪਣਾ ਦੇਖਦਾ ਬਰਸੀਨ ਬਰਸੂਨ ਹਰਾ ਹੁਰਾ ਪੱਠੇ ਲਿਆ ਕੇ ਕੁਤਰ ਕੇ ਪਾਵਾਂ। ਵੈਸੇ ਤਾਂ ਪਾ ਦਿੱਤੇ ਪੱਠੇ, ਪਰ ਥੋੜ੍ਹਾ ਜਿਹਾ ਜਿਵੇਂ ਜਿਹੜੀਆਂ ਦੁੱਧ ਦਿੰਦੀਆਂ ਉਹਨਾਂ ਨੂੰ ਪਾਈਦਾ ਨਾ ਦੁਬਾਰਾ ਫਾੜੇ ਫੂੜੇ ਵਾਸਤੇ। ਤੇ ਸਵੇਰ ਵਾਸਤੇ ਵੱਢਣੇ ਆ ਬਰਸੀਨ, ਉਹ ਵੀ ਵੱਢਣਾ ਅੱਜ। ਤੇ ਅੱਜ ਕਾਫੀ ਦਿਨਾਂ ਬਾਅਦ ਆਪਾਂ ਮਿਲਾਉਂਦੇ ਹਾਂ ਤੁਹਾਨੂੰ ਆਪਣੇ ਰੋਮੀ ਨਾਲ। ਦੇਖੋ ਮਸਤੀ ਕਰ ਰਿਹਾ ਇੱਥੇ ਲੇਟ ਕੇ, ਕੰਜਾ ਬੱਚੇ ਜਿਹਾ ਗੰਦਾ ਬੱਚਾ ਜਿਹਾ। ਲੋਮਾ ਲੋਮਾ, ਇਹ ਮੇਰੇ ਕੋਲ ਕੋਲ ਹੀ ਰਹੂਗਾ ਬਸ, ਕਾਲਾ ਇੱਧਰ ਉੱਧਰ ਭੱਜ ਜਾਂਦਾ ਹੈ। ਇਹ ਵਿਚਾਰਾ ਮੇਰੇ ਕੋਲ ਹੀ ਮੇਰਾ ਦੋਸਤ ਹੈ, ਸੋਹਣਾ ਜਿਹਾ ਦੋਸਤ ਮੇਰਾ ਬੱਗੂ ਲੋਮੋ। ਤੇ ਇੱਧਰ ਬਾਹਰ ਦਾ ਤੁਹਾਨੂੰ ਵਿਊ ਦਿਖਾ ਦਿੰਦੇ ਹਾਂ। ਆਹ ਦੇਖੋ ਟੋਮੀ ਵੀ ਆ ਗਿਆ ਆਪਣਾ, ਇਹ ਥੋੜ੍ਹੇ ਦਿਨਾਂ ਦਾ ਮਹਿਮਾਨ ਹੈ, ਮੇਰੇ ਭਾਂਜੇ ਨੇ ਲੈ ਜਾਣਾ ਇਹਨੂੰ। ਲੋਮੀ। ਤੇ ਇੱਧਰ ਨਾ ਅਸੀਂ ਨਾ ਇੱਧਰ ਤੇ ਗੰਨਾ ਬੀਜਿਆ, ਇੱਧਰ ਅਸੀਂ ਦੂਜੇ ਪੱਠੇ ਬੀਜੇ ਆ ਜਿਹੜੇ ਮਤਲਬ ਹਮੇਸ਼ਾ ਹੀ ਹੁੰਦੇ ਆ, ਇੱਕ ਜਿੰਨੀ ਵਾਰ ਮਰਜ਼ੀ ਵੱਢ ਲਓ ਆਪਾਂ ਤੇ ਫਿਰ ਉਨੀ ਵਾਰ ਹੋ ਜਾਂਦੇ। ਬੁੱਝੇ ਬੁੱਝੇ ਜਿਹੇ ਬੜੇ ਵਧੀਆ ਕੂਲੇ ਕੂਲੇ ਪੱਠੇ ਆ, ਇਹ ਬਹੁਤ ਅੱਜ ਕੱਲ੍ਹ ਬੀਜਦੇ। ਅਸੀਂ ਥੋੜ੍ਹੇ ਜਿਹੇ 2-3 ਬੂਝੇ ਸੀ ਸਾਡੇ, ਉਹ ਲਿਆ ਕੇ ਦੀਦੀ ਘਰੋਂ ਲਾਏ ਸੀ। ਆਹ ਦੇਖੋ ਇੰਨੀ ਇੰਨੀ ਜਗ੍ਹਾ ਅਸੀਂ ਬੀਜ ਲਈ ਤੇ ਆਹ ਮੇਰੇ ਡੈਡੀ ਜੀ ਵੱਢ ਦਿੰਦੇ ਆ ਆਹ ਤੇ ਉੱਤੋਂ ਉੱਤੋਂ ਵੱਢ ਲੈਂਦੇ ਆ, ਬਹੁਤ ਵਧੀਆ ਹੋ ਗਏ ਸੀ। ਤੇ ਇੱਥੇ ਡੈਡੀ ਜੀ ਨੇ ਵੱਢ ਕੇ ਰੱਖੇ ਸੀ, ਮੈਂ ਕਿਹਾ ਚਲੋ ਚੁੱਕ ਲਿਆਉਂਦਾ ਮੈਂ। ਆਹ ਦੇਖੋ, ਆਹ ਸਾਡਾ ਪਿੰਡ ਹੁਣ ਇੱਧਰ ਗੰਨੇ ਦਿਖਣ ਇੱਧਰ ਖੇਤ ਖਾਲੀ ਹੋ ਗਏ ਤੇ ਇੱਧਰ ਦਿਖਣ ਲੱਗ ਗਿਆ ਸਾਰਾ ਘਰ ਘੁਰ ਕਈਆਂ ਦੇ। ਆਹ ਦੇਖੋ ਪੱਠੇ ਆਹ ਵੱਢੇ ਮੇਰੇ ਡੈਡੀ ਜੀ ਨੇ ਇੱਥੋਂ, ਮੈਂ ਕਿਹਾ ਚੁੱਕ ਕੇ ਘਰੇ ਲੈ ਜਾ। ਲੋਮੀ। ਸਭ ਹੁਣ ਖੇਤ ਖਾਲੀ ਹੋ ਚੁੱਕੇ ਨੇ, ਬਹੁਤ ਵਧੀਆ ਲੱਗਦਾ ਵਿਊ। ਤੇ ਇੱਧਰ ਅਸੀਂ ਫਿੜਕੇ ਬਾਹਰਲੇ ਲਾ ਦਿੱਤੇ ਆ ਡੰਗਰਾਂ ਦੇ, ਹੁਣ ਮੱਛਰ ਬਹੁਤ ਹੋ ਗਿਆ ਨਾ। ਤੇ ਇੱਕ ਟਰਾਲੀ ਭਰ ਕੇ ਰੱਖੀ ਹੈ ਤੇ ਇੱਕ ਟਰਾਲੀ ਭਰ ਰਹੇ ਸਤਵਿੰਦਰ ਹੋਣੀ ਲੇਬਰ ਵਾਲੇ ਸਭ। ਉਹ ਦੇਖੋ ਜੀ ਖੇਤ 'ਚ ਨਾਲੇ ਗੰਨਾ ਛਿੱਲ ਰਹੇ ਲੇਬਰ। ਲੋਮਾ ਲੋਮਾ ਪੱਠੇ ਕੁਤਰੀਏ ਆ ਲਿਆ ਕੇ ਪੰਡ ਰੱਖੇ ਥੋੜ੍ਹੇ ਜਿਹੇ, ਇਹ ਕੁਤਰ ਕੇ ਹੁਣ ਪਾਣੇ ਨਾਲ ਰਲਾਣੇ ਮੱਝਾਂ ਨੂੰ, ਦੁੱਧ ਵਾਲੀਆਂ ਨੂੰ, ਤੇ ਬਾਕੀ ਸਵੇਰ ਵਾਸਤੇ ਵੱਢ ਕੇ ਰੱਖ ਦਿੰਦੇ।
ਤੇ ਇੱਧਰ ਭੂਆ ਜੀ ਮੱਝ ਦੀ ਧਾਰ ਕੱਢ ਰਹੇ ਤੇ ਉੱਧਰ ਨਾ ਸਾਡੇ ਖੇਤ 'ਚ ਲੇਬਰ ਵਾਲੇ ਗੰਨਾ ਛਿੱਲ ਰਹੇ ਆ। ਆਹੀ ਘਰ ਲਾਗੇ ਰਹਿ ਗਿਆ ਹੁਣ ਖੇਤ ਬਸ। ਤੇ ਆਹ ਥੋੜ੍ਹਾ ਜਿਹਾ ਬੀ ਵਾਸਤੇ ਆ, ਉਹ ਪਰੇ ਇਹਨਾਂ ਨੇ ਗੰਨਾ ਬੀਜਣਾ ਤੇ ਬਾਕੀ ਨਿਕਲ ਚੱਲਿਆ ਗੰਨਾ ਸਾਡਾ ਸਾਰਾ। ਤੇ ਸਤਵਿੰਦਰ ਤੇ ਲੇਬਰ ਵਾਲੀ ਟਰਾਲੀ ਭਰ ਰਹੇ ਫੁੱਫੜ ਜੀ ਨਾਲ, ਤੇ ਬਾਕੀ ਲੇਬਰ ਗੰਨਾ ਛਿੱਲ ਰਹੀ ਹੈ। ਤੇ ਇੱਕ ਟਰਾਲੀ ਭਰ ਲਈ ਹੈ ਤੇ ਇਹ ਲੈ ਕੇ ਜਾਣਗੇ ਕ੍ਰੈਸ਼ਰ 'ਤੇ। ਕ੍ਰੈਸ਼ਰ 'ਤੇ ਇਹ ਹੁੰਦਾ ਵੀ ਜਿਵੇਂ ਦੋ ਟਰਾਲੀਆਂ ਇਕੱਠੀਆਂ ਭਰ ਕੇ ਲੈ ਜਾਣਗੇ ਵੀ ਨਗਦ ਪੇਮੈਂਟ ਮਿਲ ਜਾਂਦੀ ਬੰਦੇ ਨੂੰ। ਉੱਦਾਂ ਪਰਚੀਆਂ 'ਤੇ ਤਲਾਣਾ ਹੋਵੇ ਫਿਰ ਪੇਮੈਂਟ ਜਿਵੇਂ ਰੁਕ ਕੇ ਆਉਂਦੀ ਕਾਫੀ। ਕ੍ਰੈਸ਼ਰ 'ਤੇ ਨਾਲ ਦੀ ਨਾਲ ਹੀ ਪੇਮੈਂਟ ਮਿਲ ਜਾਂਦੀ। ਆਹ ਦੇਖੋ ਅੱਜ ਕਿੱਦਾਂ ਮਸਤੀ ਮਾਰ ਰਹੇ, ਹੁਣ ਵੱਡੇ ਹੋ ਗਏ, ਸਭ ਖੇਤਾਂ ਦੇ ਵਿੱਚ ਘੁੰਮਦੇ ਰਹਿੰਦੇ। ਲੋਮੀ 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 ਟੋਮੀ, ਵੇਖੋ ਕਿੱਦਾਂ ਆਉਂਦੇ। ਆਜੋ ਆਜੋ ਆਜਾ ਲੋਮੀ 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 ਲੋਮੀ। ਓਏ ਓਏ ਓਏ, ਗੰਜੇ ਗੰਜੇ ਖੇਡੋ, ਕੁਛ ਨਹੀਂ। ਇਹ ਗਧੇ ਜੇ ਬਹੁਤ ਖਰਾਬ ਹੋ ਗਏ। ਉਹ ਤੇ ਕਾਲਾ ਵਾਲਾ ਮੇਰੇ ਭਾਂਜੇ ਨੇ ਲੈ ਜਾਣਾ ਹੁਣ, ਉਹਦੇ ਪੇਪਰ ਹੋ ਗਏ ਆ ਤੇ ਹੁਣ ਕਹਿੰਦਾ ਹੀ ਲੈ ਜਾਣਾ, ਤੇ ਇਹ ਇਕੱਲਾ ਹੀ ਰਹਿ ਜਾਣਾ ਵਿਚਾਰਾ। ਪਰਸੋਂ ਦੀ ਗੱਲ ਹੈ ਦੋਸਤੋ, ਮੈਨੂੰ ਇੰਨਾ ਜ਼ਿਆਦਾ ਲੱਗਾ ਨਾ, ਮੈਂ ਕਿਹਾ ਪਤਾ ਨਹੀਂ ਇਹਨੇ ਬਚਣਾ ਕਿ ਨਹੀਂ। ਜਿਹੜਾ ਚਿੱਟਾ ਵਾਲਾ ਨਾ ਮੇਰਾ ਰੋਮੀ, ਉਹਨੇ ਪਤਾ ਨਹੀਂ ਕੁਛ ਇੱਦਾਂ ਦਾ ਖਾ ਲਿਆ ਸੀ ਰਾਤ ਅਤੇ ਉਹਦੇ ਗਲ 'ਚ ਫਸ ਗਿਆ ਸੀ, ਪਤਾ ਨਹੀਂ ਕਿਹੜੀ ਚੀਜ਼, ਪਰ ਥੱਲੇ ਹੋ ਗਿਆ ਸੀ। ਬਟ ਦੂਜੇ ਦਿਨ ਨਾ ਇਹ ਇੱਕਦਮ ਉਲਟੀਆਂ ਜਿਹੀਆਂ ਕੀਤੀਆਂ ਇਹਨੇ ਅਤੇ ਸਾਰਾ ਦਿਨ ਪਿਆ ਰਿਹਾ। ਮੈਂ ਉੱਦਣ ਪਲੀਏ ਗਿਆ ਸੀ ਸ਼ਹਿਰ ਆਪਣੇ, ਅਤੇ ਬਾਅਦ 'ਚ ਘਰਦੇ ਕਹਿੰਦੇ ਵੀ ਇਹਦੇ ਅੱਜ ਨਾ ਇਹਨੇ ਖਾਧਾ ਨਾ ਕੁਛ ਪੀਤਾ। ਜਦੋਂ ਮੈਂ ਸ਼ਾਮੀ ਆਇਆ ਅਤੇ ਫਿਰ ਇਹਨੂੰ ਵੇਖਿਆ ਵਿਚਾਰੇ ਨੂੰ, ਅਤੇ ਫਿਰ ਮੈਨੂੰ ਵੇਖ ਕੇ ਬੜਾ ਖੁਸ਼ ਹੋ ਗਿਆ। ਇਹ ਚੁੱਕ ਕੇ ਲਿਆਂਦਾ ਫਿਰ ਵਿਚਾਰੇ ਨੂੰ, ਮੈਂ ਰੋਟੀ ਦੁੱਧ ਪਾਇਆ, ਥੋੜ੍ਹੀ ਜਿਹੀ ਰੋਟੀ, ਅਤੇ ਫਿਰ ਖਾ ਖੂ ਕੇ ਫਿਰ ਥੋੜ੍ਹਾ ਕਾਇਮ ਹੋਇਆ। ਫਿਰ ਮੇਰੀ ਜਾਨ 'ਚ ਜਾਨ ਆਈ। ਮੈਂ ਪਹਿਲੇ ਡਰ ਗਿਆ, ਮੈਂ ਕਿਹਾ ਪਤਾ ਨਹੀਂ ਵਿਚਾਰੇ ਨੇ ਬਚਣਾ ਕਿ ਨਹੀਂ, ਕੀ ਹੋ ਗਿਆ ਇਹਨੂੰ ਇੱਕਦਮ ਵਿਚਾਰਾ ਇਹਨੇ। ਉਹ ਤੇ ਤੂੜੀ ਵਿੱਚ ਹੀ ਪਿਆ ਰਿਹਾ ਵਿਚਾਰਾ ਸਾਰੀ ਦਿਹਾੜੀ। ਅਤੇ ਜਦੋਂ ਮੈਂ ਆਇਆ ਫਿਰ ਰਾਤ ਨੂੰ ਕਿਤੇ ਜਾ ਕੇ ਮਸਾਂ ਹੀ ਚੁੱਕ ਕੇ ਲਿਆਂਦਾ ਵਿਚਾਰੇ ਨੂੰ, ਫਿਰ ਕਿਤੇ ਖੁਸ਼ ਹੋਇਆ, ਸਹੀ ਹੋਇਆ। ਫਿਰ ਅਗਲੇ ਦਿਨ ਫਿਰ ਹੁਣ ਠੀਕ ਹੈ। ਮੈਂ ਤਾਂ ਉੱਦਣ ਸੱਚੀ ਡਰ ਗਿਆ ਸੀ। ਮੈਨੂੰ ਇੱਦਾਂ ਹੁੰਦਾ ਬੱਚਿਆਂ ਵਾਂਗ ਤਾਂ ਪਾਲਿਆ ਹੈ, ਜਿਵੇਂ ਇਨਸਾਨਾਂ ਦੇ ਬੱਚੇ ਉੱਦਾਂ ਦੇ ਇਹ ਲੱਗਦੇ ਮੈਨੂੰ ਇੱਦਾਂ ਹੁੰਦਾ ਹਾਏ। ਅਤੇ ਮੈਂ ਇੱਧਰ ਆਇਆ ਸੀ ਅਤੇ ਆਹ ਦੇਖੋ, ਆਹ ਵੀ ਇੱਧਰ ਆ ਗਿਆ ਗਧਾ ਜਿਹਾ। ਲੰਮਾ ਮਾਸਾ ਨਹੀਂ ਵਸਾਹ ਖਾਂਦਾ ਮੇਰਾ। ਅਤੇ ਆਹ ਦੇਖੋ ਹੁਣ ਕਾਫੀ ਦਿਨਾਂ ਬਾਅਦ ਮੈਂ ਕਣਕ ਦਾ ਸ਼ੂਟ ਕਰ ਰਿਹਾ ਵੀਡੀਓ। ਅਤੇ ਹੁਣ ਆਪਣੀ ਕਣਕ ਨੂੰ ਨਾ ਆਹ ਦੇਖੋ, ਆਹ ਪੈਣ ਲੱਗ ਗਈਆਂ ਵਾਲੀਆਂ ਜਿਹੀਆਂ, ਦਾਣੇ ਜਿਹੇ ਪੈਣ ਲੱਗ ਗਏ, ਸ਼ੁਰੂ ਹੋ ਗਏ। ਅਜੇ ਸਾਰੀ ਨੂੰ ਨਹੀਂ, ਪਰ ਵੱਡੀ ਹੋ ਗਈ ਕਾਫੀ ਦਿਨਾਂ ਦੇ ਵਿੱਚ।
ਤੇ ਆਹ ਨਾ ਦੋਸਤੋ, ਜਿਹੜੀਆਂ ਮੂਲੀਆਂ ਨਾ ਉਹ ਪੱਕ ਜਾਂਦੀਆਂ ਜਦੋਂ, ਤੇ ਇੱਦਾਂ ਇਹਨੂੰ ਫੁੱਲ ਆ ਜਾਂਦੇ ਆ ਤੇ ਫਿਰ ਆਹ ਮੂੰਗਰੇ ਬਣ ਜਾਂਦੇ ਆ, ਆਹ ਮੂੰਗਰੇ। ਤੇ ਇਹਨਾਂ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ, ਸਬਜ਼ੀ ਵੀ ਬਣਾਇਆ ਕਰਾਂਗੇ ਇਹਨਾਂ ਦੀ। ਆਹ ਦੇਖੋ ਇੱਦਾਂ ਮੂੰਗਰੇ, ਇਹਨਾਂ ਦੀ ਭੁਰਜੀ ਵਰਗੀ ਸਬਜ਼ੀ ਬਣਦੀ, ਬਹੁਤ ਹੀ ਜ਼ਿਆਦਾ ਸਵਾਦ ਬਣਦੀ। ਤੇ ਆਹ ਦੇਖੋ ਸਰੋਂ ਹੀ ਜਿਹੜੀ, ਇਹਨੂੰ ਵੀ ਕਿੱਦਾਂ ਦਾਣੇ ਪਏ। ਤੇ ਆਹ ਆਪਣੀ ਮੇਥੀ ਨੂੰ ਵੀ ਪੱਕ ਚੁੱਕੀ, ਫੁੱਲ ਆ ਗਏ। ਮੇਥੀ, ਮੇਥੇ, ਪਾਲਕ ਵੀ ਸਭ ਹੁਣ ਆਹ ਸਬਜ਼ੀਆਂ ਤੇ ਗਈਆਂ। ਹੁਣ ਵੇਲਾਂ ਲਾਈਆਂ ਤੇ ਹੈਗੀਆਂ, ਦੇਖੋ ਕਦੋਂ ਤੱਕ। ਆਹ ਵੇਖੋ ਇੱਧਰ ਵੀ ਮੂੰਗਰੇ। ਤੇ ਆਪਣੇ ਨਾ ਨਿੰਬੂ ਨੂੰ ਵੀ ਕਿੱਦਾਂ ਬੂਰ ਪਿਆ ਹੈ, ਐਤਕੀ ਲੱਗਣਗੇ, ਉਹ ਵਾਲੇ ਨੂੰ ਵੀ ਪਿਆ। ਚਲੋ ਜੀ, ਚੱਲਦੇ ਆਂ। ਤੇ ਓਕੇ ਦੋਸਤੋ, ਇਹ ਛੋਟਾ ਜਿਹਾ ਵਲੌਗ ਸੀ। ਕਰਦੇ ਹਾਂ ਵਲੌਗ ਦਾ ਇੱਥੇ ਹੀ ਐਂਡ, ਮਿਲਦੇ ਹਾਂ ਨਵੇਂ ਵਲੌਗ ਵਿੱਚ, ਤੇ ਜੁੜੇ ਰਹੋ ਆਪਣੇ ਨਾਲ। ਹੁਣ ਟਾਈਮ ਟੂਮ ਵਗੈਰਾ ਲੱਗਦਾ ਨਹੀਂ ਹੈ, ਤਾਂ ਕਰਕੇ ਥੋੜ੍ਹਾ ਮੈਂ ਕਿਹਾ ਚਲੋ ਛੋਟਾ ਜਿਹਾ ਬਣਾ ਲੈਂਦੇ ਹਾਂ ਸ਼ਾਮ ਦਾ ਵਲੌਗ। ਤੇ ਜੇ ਵਲੌਗ ਤੁਹਾਨੂੰ ਚੰਗੇ ਲੱਗਦੇ ਆ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਤੇ ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ।